ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਵੀਡੀਓ ਐਨੀਮਲ ਲੈ ਕੇ ਆਏ ਆ ਵੀਡੀਓ 'ਚ ਜੀ। ਇੱਕ ਤੋਕੜ ਗੱਭਣ ਆ ਜੀ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ, ਜਮਾ ਛੋਟੇ ਜਿਹੇ ਮੁੱਲ ਤੇ ਜੀ ਪਸ਼ੂ ਆ। ਜੇ ਕਿਸੇ ਨੇ ਸਾਂਭ ਕੇ ਵੇਚਣੇ ਹੁਣ ਉਹਨੂੰ ਵੀ ਚਾਰ ਪੈਸੇ ਦੇਣ ਵਾਲੇ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਲੈਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9464615952।
ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਦੂਜਾ ਤੀਜਾ ਸੂਆ ਹੋਊਗੀ ਯਾਰ ਸੂਈ।
ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਹਾਂ, ਸੂਈ ਨੂੰ ਹਫ਼ਤਾ 10 ਦਿਨ ਹੋ ਗਏ ਹੋਣਗੇ ਬਾਈ।
ਬੱਚਾ ਕੀ ਹੈ ਜੀ?
ਵੱਛੀ ਆ ਬਾਈ।
ਸੀਮਨ ਰਿਕਾਰਡ ਜੀ ਬੱਚਾ?
ਨਹੀਂ ਪਤਾ ਯਾਰ।
ਕੋਈ ਪਤਾ ਨਹੀਂ।
ਹਾਂ, ਚੰਗੀ ਦੀ ਆਉ ਮਾਂ ਨਾਲੋਂ ਚੰਗੀ ਆ ਬਾਈ।
ਹੈ ਚੰਗੇ ਦੀ ਹੈ ਜੀ, ਹੈ ਚੰਗੇ ਦੀ ਹੈ, ਕਿਉਂਕਿ ਪ੍ਰਿੰਟ ਪੂਰਾ ਚੰਗਾ ਪ੍ਰਿੰਟ ਆਇਆ ਜੀ ਬੱਚੀ ਦਾ।
ਹਾਂ।
ਚਲੋ ਸੀਮਨ ਰਿਕਾਰਡ ਤਾਂ ਨਹੀਂਗਾ। ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਜੀ?
ਦੁੱਧ 12 ਕਿਲੋ ਹੋਊਗਾ, ਪੂਰਾ ਜੋਖ ਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਦੁੱਧ 15 ਕਿਲੋ ਵੈੜ ਪਾ ਦੂਗੀ ਬਾਈ। ਹਜੇ
ਦੂਜੇ ਮੰਨਣਾ ਦੂਜੇ ਮੰਨ ਲਓ ਜੀ, ਤੀਜੇ ਮੰਨਣਾ ਤੀਜੇ ਮੰਨ ਲਓ, ਤੁਸੀਂ ਪੈਸੇ ਲਾਉਣੇ ਆ, ਪਰਖ ਤੁਸੀਂ ਕਰਨੀ ਆ। 10 ਕੁ ਦਿਨਾਂ ਦੀ ਸੂਈ ਆ, ਬੱਚਾ ਮਗਰ ਵੱਛੀ ਆ ਜਾਂਦੀ, ਉਹ ਵੀ ਟੌਪ ਦੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 12 ਕਿਲੋ ਆ। ਆਪਦੀ ਦੋ ਟਾਈਮ ਮਿਲਕਿੰਗ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀਂ ਚਵਾਈ ਵਾਲਾ ਤੁਹਾਨੂੰ ਤੋਕੜਾਂ ਦੇ ਭਾਅ 'ਚ ਹੀ ਬਾਈ ਕਹਿੰਦਾ ਦੇ ਦੇਣੀ ਆ। ਮਗਰ ਤੁਹਾਨੂੰ ਵੱਛੀ ਟੌਪ ਦੀ ਮਿਲ ਜਾਣੀ ਹੈ ਜੀ, ਕੋਈ ਮਾੜੀ ਵੱਛੀ ਨਹੀਂ। ਦੋ ਨਗ ਬਣ ਜਾਣੇ ਆ ਜੀ ਇੱਕ 'ਚ। ਡਿਮਾਂਡ ਵੀਰੇ ਦੀ?
ਡਿਮਾਂਡ 37,000 ਦੀ ਵੈੜ ਦੇ ਦਾਂਗੇ, ਕਰ ਦਿਆਂਗੇ।
ਹੋ ਜੂ ਲੈਸ? ਜਮਾ ਛੋਟੀ ਜਿਹੀ ਡਿਮਾਂਡ ਆ, 37,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ। ਦੋ ਨੰਬਰ ਵੀਰੇ ਇਹਦੀ ਕੀ ਡਿਟੇਲ ਆ ਜੀ?
ਇਹ ਬਾਈ 7 ਮਹੀਨਿਆਂ ਤੋਂ ਥੋੜੇ ਦਿਨ ਘੱਟ ਆ ਗੱਭਣ ਨੂੰ।
ਠੀਕ ਹੈ ਜੀ,
ਨਵੇਂ ਸਾਲ ਤੇ ਦੱਸਿਆ ਉਹਨਾਂ ਨੇ ਵੀ ਟੀਕਾ ਭਰਾਇਆ 1-2 ਤਰੀਕ ਨੂੰ।
ਠੀਕ ਹੈ ਜੀ। ਇੱਕ ਦੋ ਤਰੀਕ ਨੂੰ
ਹਾਂ, ਤੇ ਹੁਣ ਮੰਨ ਕੇ ਚੱਲ ਦੁੱਧੋਂ ਦਾ ਡਰਾਈ ਯਾਰ ਕਈ ਆ, ਦਿਨ ਛੱਡ ਕੇ ਚੋਈ ਦਾ ਡਰਾਈ ਯਾਰ ਕਈ ਕੰਮ।
ਖਾਲੀ ਕਰ ਦੇ ਜੀ।
ਹਾਂ, ਖਾਲੀ ਕਰਦੇ, ਥਣ ਪਾਸ ਕਰਾਉਂਦੀ ਜਿਹਨੇ ਕਰਨੇ ਯਾਰ।
ਠੀਕ ਹੈ ਜੀ, ਇੱਕ ਥਣ ਪਾਸ ਕਰਾਉਂਦੀ ਹੈ।
ਹਾਂ,
ਕਿੰਨਾ ਕੁ ਦੁੱਧ ਪਾਇਆ ਬਾਈ ਪਹਿਲੇ ਸੂਏ?
ਇਹ 18-20 ਕਿਲੋ ਦੁੱਧ ਦੱਸਦੇ।
ਤੇ ਸੀਮਨ ਰਿਕਾਰਡ ਬਾਈ ਕੋਈ ਨਹੀਂ ਪਤਾ, ਆਪ
ਨਹੀਂ ਪਤਾ ਬਾਈ ਯਾਰ। ਬਾਕੀ ਵੈੜ ਚੰਗੀ ਆ, ਦੱਸਦੀ ਆ ਵੀ ਦੁੱਧ ਇਹਨਾਂ ਪਿਆਇਆ ਵੀ ਹੋਊ ਕੋਈ ਜ਼ਿਆਦੇ ਨਹੀਂ ਕੋਈ ਦੁੱਧ।
ਪਿਆਇਆ ਹੋਊਗਾ ਬਾਈ।
ਵੈੜ ਕੱਦ ਕਾਠ ਵਾਲੀ ਆ ਤੇ ਵਜਨ ਵਾਲੀ ਵੈੜ ਆ।
ਚੌੜਾ ਪਿੱਠ ਪੂੜਾ, ਕੱਦ ਕਾਠ ਵੀ ਚੰਗਾ, ਡਰਾਈ ਵਾਲੇ ਪਾਸੇ ਆ। ਇੱਕ ਜਾਂ ਦੋ ਦਿਨ ਛੱਡ ਕੇ ਬਾਈ ਕਹਿੰਦਾ ਆਪਾਂ ਸਾਫ਼ ਕਰ ਦੇਈਦਾ। ਬਸ ਹੁਣ ਹੋਰ ਹਫ਼ਤੇ ਖੰਡ 'ਚ ਡਰਾਈ ਹੋ ਜੂਗੀ।
ਹਾਂ
ਥਣ ਜ਼ਰੂਰ ਪਾਸ ਕਰਾ ਦੂਗੀ ਜਿਹੜੇ ਵੀਰ ਨੇ ਕਰਨੇ ਆ ਜੀ।
ਹਾਂ,
ਨਵੇਂ ਸਾਲ ਤੇ ਆਈ ਹੋਈ ਸੀਗੀ, 7 ਮਹੀਨਿਆਂ ਤੋਂ ਆਹੀ ਦਿਨ ਘਟਦੇ ਆ ਜੀ, ਜਿਹੜੇ 5-7 ਦਿਨ ਘਟਦੇ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੁਲਾਬੀ ਥਣ ਦਿੱਤਾ ਹੋਊਗਾ ਬਾਈ 17-18 ਕਿਲੋ, ਵੱਡੀ ਆ ਜੀ ਵੈੜ ਤੇ ਐਗਤੀਅਰ ਜਾਊ ਪਲੱਸ, ਕਿਉਂਕਿ ਵੀਰੇ ਉਦੋਂ ਨੂੰ ਮੌਸਮ ਵੀ ਵੀਰੇ ਠੰਡ ਦਾ ਆ ਜਾਣਾ, ਜਦੋਂ ਨੂੰ ਕਰਮ ਵਾਲੀ ਨੇ ਸੂਣਾ ਗਾ ਉਦੋਂ ਪੂਰਾ ਚੰਗਾ ਮੌਸਮ ਹੋਊ, ਜਿਹਦੇ ਚ ਪਸ਼ੂ ਦੁੱਧ ਦਿੰਦੇ ਚੰਗਾ।
ਮੌਜ ਨਾਲ ਮੌਜ ਨਾਲ ਦਿੱਤਾ ਹੋਊਗਾ ਯਾਰ। 20 ਪਲੱਸ ਚਵਾਊ ਬਈ ਮਾੜੇ ਆਰਾਮ ਨਾਲ ਯਾਰ। ਹਾਂ ਹਾਂ ਹਾਂ,
ਨਾ ਤਾਂ ਬਾਹਲੀ ਠੰਡ ਹੋਣੀ ਆ, ਨਾ ਗਰਮੀ ਹੋਣੀ ਆ, ਸਹੀ ਮੌਸਮ ਆ ਜਾਊਗਾ ਜੀ। ਅੱਜ ਦੀ ਫਿਰ ਡਿਮਾਂਡ ਜੀ ਇਹਦੀ?
40,000 ਦੀ ਵੈੜ ਦੇ ਦਾਂਗੇ, ਕਰ ਦਿਆਂਗੇ।
ਹੋ ਜੂ ਲੈਸ?
2 ਮਹੀਨੇ ਪੱਠੇ ਪਾ ਕੇ ਵੈੜ ਨੂੰ ਸਾਂਭ ਕੇ ਦੁੱਗਣੇ ਰੁਪਈਆਂ ਦੀ 75 ਤੋਂ 80,000 ਦੀ ਵੈੜ ਆ।
ਦੁੱਗਣੇ ਰੁਪਈਆਂ ਦੇ। ਸਹੀ ਗੱਲ ਆ ਜੀ, ਉਦੋਂ ਤੇਜ਼ੀ ਵੀ ਫੁੱਲ ਹੋਣੀ ਆ।
ਹਾਂ,
ਜਾਇਜ਼ ਡਿਮਾਂਡ ਤੇ ਮਿਲ ਜਾਣੀ ਹੈ ਜੀ, 40,000 ਚੋਂ ਲੈਸ ਹੋ ਜਾਊਗਾ ਬਾਈ ਕਹਿੰਦਾ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।